ਸਤਿ ਸ੍ਰੀ ਅਕਾਲ ਜੀ। ਮੇਰਾ ਪਿੰਡ ਬਾਲੋਆਂ, ਬੰਗਿਆਂ ਦੇ ਲਾਗੇ, ਨਵਾਂ ਸ਼ਹਿਰ ਮੇਰਾ ਜ਼ਿਲ੍ਹਾ ਆ। ਮੈਨੂੰ ਅੱਜ ਤੋਂ 20 ਸਾਲ ਪਹਿਲਾਂ ਪ੍ਰੋਬਲਮ ਆਈ ਸੀਗੀ, ਤਾਂ ਅਸੀਂ ਉਦੋਂ ਕਰਾਈ ਸੀਗਾ ਤਾਂ ਸਕੈਨ ਕਰਾਈ ਸੀਗੀ। ਸਾਨੂੰ ਉਦੋਂ ਦੱਸਿਆ ਸੀ, ਮੁੜ ਕੇ ਇੰਨੇ ਆਇਆ ਨਹੀਂ। ਅਸੀਂ ਫਿਰ ਹੁਣ ਇੱਥੋਂ ਨਵੇਂ ਸ਼ਹਿਰੋਂ ਕਰਾਈ ਸਕੈਨ, ਆ ਗਈ ਸੀ ਪ੍ਰੋਬਲਮ, ਉਦੋਂ ਕਰਾਈ ਤਾਂ ਫਿਰ ਸਾਨੂੰ ਉੱਥੋਂ ਪਤਾ ਲੱਗਾ। ਉਹਨਾਂ ਨੇ ਸਾਨੂੰ ਫਿਰ ਇੱਥੇ ਭੇਜਿਆ। ਇੱਥੇ ਆਏ ਆ, ਇੱਥੇ ਸਾਡਾ ਆਪਰੇਸ਼ਨ ਹੋਇਆ, ਬਹੁਤ ਵਧੀਆ ਹੋਇਆ, ਫ੍ਰੀ 'ਚ ਹੋਇਆ। ਸਟਾਫ ਬਹੁਤ ਵਧੀਆ ਆ, ਡਾਕਟਰ ਬਹੁਤ ਵਧੀਆ ਆ ਜੀ। ਸਾਰਿਆਂ ਨੇ ਬਹੁਤ ਦੇਖਭਾਲ ਕੀਤੀ ਆ। ਹੁਣ ਬਿਲਕੁਲ 5 ਦਿਨਾਂ ਦੇ ਵਿੱਚ ਅਸੀਂ ਆਪਣੇ ਘਰ ਨੂੰ ਚੱਲੇ ਆ। ਠੀਕ ਠਾਕ ਵਾਂ, ਐਨ ਬਿਲਕੁਲ ਨੋਰਮਲ ਵਾਂ। ਹਾਂਜੀ, ਨਵੇਂ ਸ਼ਹਿਰੋਂ ਜੀ ਸਾਨੂੰ ਪਤਾ ਲੱਗਿਆ, ਐਂਜੀਓਗ੍ਰਾਫੀ ਕਰਾਈ ਸੀਗੀ ਤਾਂ ਵੀ ਉੱਥੇ ਸਾਨੂੰ ਉਹਨਾਂ ਨੇ ਦੱਸਿਆ ਵੀ ਤੁਹਾਡਾ ਵਾਲਵ ਖਰਾਬ ਆ, ਵੀ ਵਾਲਵ ਨਵਾਂ ਪੈਣਾ ਆ। ਫਿਰ ਸਾਨੂੰ ਉਹਨਾਂ ਨੇ ਇੱਥੇ ਭੇਜਿਆ, ਗੁਰਦੇਵ ਹਸਪਤਾਲ ਨੂਰਪੁਰ ਬੇਦੀਆਂ। ਸਾਨੂੰ ਇੱਥੇ ਭੇਜਿਆ ਨਵੇਂ ਸ਼ਹਿਰੀਆਂ ਨੇ। ਅਸੀਂ ਫਿਰ ਇੱਥੇ ਆਏ, ਇੱਥੇ ਇਹਨਾਂ ਨਾਲ ਡਾਕਟਰਾਂ ਨਾਲ ਮਿਲੇ, ਗੱਲਬਾਤ ਕੀਤੀ। ਚਲੋ ਸਾਡਾ ਇੱਕ ਦੁਆ ਹੋ ਗਿਆ, ਆਪਰੇਸ਼ਨ ਹੋਇਆ, ਬਹੁਤ ਵਧੀਆ ਹੋਇਆ। ਸਟਾਫ ਵਧੀਆ ਆ, ਸਾਰੇ ਡਾਕਟਰ ਵੀ ਵਧੀਆ ਆ। 5 ਦਿਨ ਹੋਏ ਅੱਜ, ਬੜੇ ਵਧੀਆ ਘੁੰਮ ਕੇ ਆਏ ਆ। ਅਸੀਂ ਅੱਜ ਘਰ ਚਲੇ ਜਾਣਾ ਆ। ਠੀਕ ਠਾਕ ਆ, ਐਨ ਬਿਲਕੁਲ ਨੋਰਮਲ ਆ।
ਮੇਰਾ ਨਾਮ ਗੁਰਪ੍ਰੀਤ ਹੈ ਜੀ, ਪਿੰਡ ਬਾਲੋਂ ਹੈ ਜੀ, ਜ਼ਿਲ੍ਹਾ ਨਵਾਂਸ਼ਹਿਰ। ਸਾਡੀ ਮਾਤਾ ਬਿਮਾਰ ਸੀਗੀ, ਦਿਲ ਦਾ ਵਾਲਵ ਚੇਂਜ ਹੋਣਾ ਸੀ। ਅਸੀਂ ਇੱਥੇ ਆਏ ਸੀ Gurdev hospital Nurpur Bedi. Doctor Arun ਨੇ ਆਪਰੇਸ਼ਨ ਕੀਤਾ, ਬਹੁਤ ਵਧੀਆ ਜੀ, ਠੀਕ ਹੈ ਜੀ। ਹੁਣ 5 ਦਿਨ ਹੋ ਗਏ ਆਪਰੇਸ਼ਨ ਤੋਂ ਬਾਅਦ, ਅੱਜ ਘਰ ਚੱਲੇ ਆ ਜੀ, ਠੀਕ ਹੈ ਜੀ।